ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋ ਕਿਵੇਂ ਹੋ?
ਵਧੀਆ ਬਾਈ। ਬਾਈ ਜੀ, ਆਪਣੇ ਲਾਸਟਿਕ ਮਿਲ ਜਾਂਦੀ ਆ?
ਲਾਸਟਿਕ ਕਿਹੜੀ ਬਾਈ?
ਓਏ ਉਹੀ ਜਿਹੜੀ ਕੱਛਿਆਂ ਪਜਾਮਿਆਂ 'ਚ ਪਾਈ ਦੀ ਆ।
ਅੱਛਾ, ਕੱਛੇ ਪਜਾਮੇ ਚ ਪਾਈ ਦੀ ਆ? ਹਾਂ, ਮਿਲ ਜੂ ਬਾਈ। ਕਿੰਨੀ ਦੇਵਾਂ?
ਬਾਈ ਕਰ ਦੇ ਅੱਧਾ ਕਿਲੋ। ਕੀ ਹੋਇਆ ਬਾਈ?
ਐਡਾ ਹੋ ਗਿਆ, ਤੈਨੂੰ ਹਾਲੇ ਤੱਕ ਇਹ ਨਹੀਂ ਪਤਾ ਵੀ ਜਿਹੜੀ ਲਾਸਟਿਕ ਆ ਕਿਲੋਆਂ 'ਚ ਨਹੀਂ ਆਉਂਦੀ, ਮੀਟਰਾਂ ਦੇ ਹਿਸਾਬ ਨਾਲ ਆਉਂਦੀ ਆ। ਪਟੂਆ, ਕਿੰਨਵੀਂ ਚ ਹੋ ਗਿਆ?
ਮੈਂ 12ਵੀਂ 'ਚ ਬਾਈ।
ਸਾਲਾ ਅਕਲ ਤੈਨੂੰ ਧੇਲੇ ਦੀ ਨਹੀਂ ਹੈਗੀ। ਚਾਹੇ ਪੰਜਵੀਂ ਦਾ ਜਵਾਕ ਫੜ ਲਿਆ, ਉਹ ਵੀ ਦੱਸ ਦੂਗਾ ਵੀ ਜਿਹੜੀ ਲਾਸਟਿਕ ਆ ਹਮੇਸ਼ਾ ਮੀਟਰਾਂ ਦੇ ਵਿੱਚ ਆਉਂਦੀ ਆ, ਨਾ ਕਿ ਕਿਲੋਆਂ ਦੇ ਵਿੱਚ।
ਠੀਕ ਆ ਬਾਈ।
ਕਿੰਨੀ ਮੀਟਰ ਦੇਵਾਂ ਹੁਣ?
ਦੇ ਦੇ ਬਾਈ 1 ਮੀਟਰ।
ਕਿਹਦੇ ਪਜਾਮੇ ਕੱਛਿਆਂ 'ਚ ਪਾਉਣੀ ਆ?
ਬਾਈ ਮੇਰੇ ਹੀ ਪਾਉਣੀ ਆ, ਆਪ ਹੀ ਦੇ ਲਾ ਹੁਣ।
ਤੇਰੇ ਪਾਉਣੇ ਆ?
ਹਾਂ।
ਆ ਚੱਕ ਬਾਈ 1 ਮੀਟਰ। ਪੈਸੇ ਬਾਈ?
ਉਹ ਬਾਈ ਪੈਸੇ ਆਪਣੇ ਖਾਤੇ 'ਚ ਲਿਖ ਲਈ।
ਲੱਗਿਆ ਖਾਤੇ ਦਾ।
ਬਾਈ ਖੰਡ ਹੈਗੀ ਆਪਣੇ?
ਖੰਡ ਕਿਹੜੀ ਬਾਈ?
ਬਾਈ ਉਹੀ ਜਿਹੜੀ ਚਾਹ 'ਚ ਪੈਂਦੀ ਆ।
ਅੱਛਾ, ਚਾਹ ਚ ਪੈਂਦੀ ਹੈਗੀ ਆ। ਕਿੰਨੀ ਦੇਵਾਂ?
ਕਰ ਦੇ 2 ਮੀਟਰ। ਕੀ ਹੋਇਆ ਬਾਈ?
ਉਹ ਖੰਡ ਤੈਨੂੰ ਕਿਹਨੇ ਕਹਤਾ ਵੀ ਖੰਡ ਮੀਟਰਾਂ ਦੇ ਵਿੱਚ ਆਉਂਦੀ ਆ?
ਉਹ ਭਰਾਵਾ ਆਪ ਹੀ ਤਾਂ ਕਿਹਾ ਸੀ ਤਾਂ ਜਦੋਂ ਮੈਂ ਸਵੇਰੇ ਆਇਆ ਸੀ ਤੇਰੇ ਕੋਲੇ ਲਾਸਟਿਕ ਲੈਣ।
ਉਹ ਭਰਾਵਾ, ਉਹ ਤਾਂ ਮੈਂ ਲਾਸਟਿਕ ਕਿਹਾ ਸੀਗਾ ਤੈਨੂੰ ਮੀਟਰਾਂ ਚ ਆਉਂਦੀ ਆ, ਖੰਡ ਤਾਂ ਕਿਲੋਆਂ ਚ ਆਉਂਦੀ ਆ।
ਉਹੀ ਦੱਸ ਦੇ ਫਿਰ, ਮਾਰੀ ਜਾਂਦਾ ਵਾ। ਕਰ ਦੇ ਕਿਲੋ ਖੰਡ।
ਕਿਲੋ? ਤੁਹਾਨੂੰ ਵੀ ਪਤਾ ਨਹੀਂ ਲੱਗਦਾ, ਪਤਾ ਨੀ ਕੀ ਕਰਤਾ ਆਦਮੀ ਚ। ਲਾਸਟਿਕ ਮੀਟਰਾਂ ਚ ਹੁੰਦੀ ਆ, ਖੰਡ ਕਿਲੋ ਦੇ ਹਿਸਾਬ ਨਾਲ ਮਿਲਦੀ ਆ। ਆ ਚੱਕ 1 ਕਿਲੋ।
ਠੀਕ ਆ।
ਪੈਸੇ?
ਬਾਈ ਪੈਸੇ ਆਪਣੇ ਖਾਤੇ 'ਚ ਹੀ ਲਿਖ ਲਈ।
ਖਾਤੇ 'ਚ।
ਬਾਈ ਕੋਲਡ ਡਰਿੰਕ ਹੈਗੀ ਆਪਣੇ?
ਬਾਈ ਕੋਲਡ ਡਰਿੰਕ ਹੈਗੀ ਆ, ਕਿਹੜਾ ਲੈਣਾ? Coke, Limca, Fanta, Sprite, Maaza.
Coke ਦੀ ਬੋਤਲ ਦੇ ਦੇ ਵੀਰੇ।
ਛੋਟੀ ਲੈਣੀ ਆ ਵੱਡੀ?
ਉਹੀ 2 ਕਿਲੋ ਵਾਲੀ।
ਤੈਨੂੰ ਕਿਹਨੇ ਕਹਿਤਾ ਬਈ ਜਿਹੜਾ ਕੋਲਡ ਡਰਿੰਕ ਆ ਕਿਲੋਆਂ 'ਚ ਮਿਲਦਾ ਵਾ?
ਉਹ ਭਰਾਵਾ ਆਪ ਹੀ ਤਾਂ ਕਿਹਾ ਸੀ ਤਾਂ ਜਦੋਂ ਮੈਂ ਦੁਪਹਿਰੇ ਖੰਡ ਲੈਣ ਆਇਆ ਸੀਗਾ।
ਓਏ ਉਹ ਤਾਂ ਮੈਂ ਖੰਡ ਕਿਹਾ ਸੀ ਕਿਲੋਆਂ 'ਚ ਮਿਲਦੀ ਆ, ਕੋਲਡ ਡਰਿੰਕ ਤਾਂ ਲੀਟਰਾਂ ਦੇ ਹਿਸਾਬ ਨਾਲ ਮਿਲਦਾ ਵਾ।
ਤਾਂ ਕੋਕ ਦੀ ਬੋਤਲ ਦੇ ਦੇ।
ਕਿ ਛੋਟੀ ਲੈਣੀ ਆ ਵੱਡੀ?
ਵੱਡੀ ਵੱਡੀ।
2 ਲੀਟਰ ਵਾਲੀ?
ਹਾਂ।
ਆ ਲੈ, ਲੱਗ ਗਿਆ ਪਤਾ ਹੁਣ?
ਮੈਂ ਨਹੀਂ ਭਰਾਵਾ ਗਾਂਹ ਨੂੰ ਆਉਂਦਾ ਤੇਰੇ ਕੋਲ।
ਲਾਸਟਿਕ ਹਮੇਸ਼ਾ ਮੀਟਰਾਂ ਦੇ ਹਿਸਾਬ ਨਾਲ ਮਿਲਦੀ ਆ, ਖੰਡ ਕਿਲੋਆਂ ਦੇ ਹਿਸਾਬ ਨਾਲ, ਜਿਹੜਾ ਕੋਲਡ ਡਰਿੰਕ ਹੈ ਇਹ ਲੀਟਰਾਂ ਦੇ ਵਿੱਚ ਆਉਂਦਾ ਵਾ।
ਮੈਨੂੰ ਨਹੀਂ ਪਤਾ, ਮੈਂ ਨਹੀਂ ਆਉਣਾ ਗਾਂਹ ਨੂੰ ਤੇਰੇ ਕੋਲ। ਮੇਰਾ ਘਰਦਿਆਂ ਨੂੰ ਭੇਜ ਦੇਣਾ, ਉਹਦਾ ਲਪੇੜੇ ਮਾਰਦਾ ਵਾ।
ਜਾਂ ਭੇਜ ਦਿਆ ਕਦੀ ਕੋਈ ਨਾ।
ਹਾਂ ਬਾਈ, ਗੱਲ ਪੁੱਛਾਂ ਇੱਕ ਬਾਕੀ?
ਹਾਂ ਬਾਈ।
ਜੇ ਬਾਈ ਮੇਰੇ ਘਰਦਿਆਂ ਨੇ ਮੈਨੂੰ ਦਾਲ ਲੈਣ ਭੇਜਤਾ, ਫਿਰ ਦਾਣਿਆਂ ਦੇ ਹਿਸਾਬ ਨਾਲ ਮਿਲੂਗੀ?
ਆਇਆ ਦੱਸਦਾ, ਓਏ ਆ ਜਾ।